ਤਕਰੀਬਨ ਪਿਆ ਆਪਣਾ ਤੇਲ ਨਾ ਗਰਮ ਹੋ ਚੁੱਕਿਆ ਹੈ। ਹੁਣ ਇਹਦੇ 'ਚ ਪਿਆਜ਼, ਲਸਣ, ਅਦਰਕ, ਹਰੀ ਮਿਰਚ, ਨਾਲ ਹੀ ਮੈਂ ਟਮਾਟਰ ਚੌਪ ਕਰ ਲੈਂਦੀ ਹਾਂ। ਇਹ ਨਾ ਥੋੜਾ ਮਸਾਲਾ ਮੋਟਾ ਮੋਟਾ ਰੱਖੀਏ ਨਾ, ਇਹਦਾ ਟੇਸਟ ਵੱਖਰਾ ਹੀ ਆਉਂਦਾ ਆ। ਮੈਂ ਜ਼ਿਆਦਾ ਬਰੀਕ ਨਾ ਮਿਕਸੀ ਦੇ ਵਿੱਚ ਬਰੀਕ ਨਹੀਂ ਕਰਦੀ ਹੈਗੀ, ਮੈਂ ਇੱਦਾਂ ਹੀ ਮਸਾਲਾ ਤਿਆਰ ਕਰ ਲੈਂਦੀ ਹਾਂ। ਆਹ ਦੇਖੋ, ਥੋੜਾ ਸਾਡਾ ਗਰਮ ਹੋ ਗਿਆ, ਇਹਦੇ ਵਿੱਚ ਮਸ਼ਰੂਮ ਪਾ ਦਿੰਦੀ ਹਾਂ। ਇਹ ਹਲਕੇ ਬਰਾਊਨ ਹੋ ਗਏ ਆ ਸਾਡੇ ਪਿਆਜ਼। ਹੁਣ ਆਪਾਂ ਇਹਦੇ 'ਚ ਟਮਾਟਰ ਪਾ ਦੇਵਾਂਗੇ। ਕਿ ਟਮਾਟਰ ਪਿਆਜ਼ ਗਲ ਜਾਣ, ਨਾਲ ਹੀ ਥੋੜਾ ਨਮਕ ਪਾਵਾਂਗੇ। ਕਿ ਅਸੀਂ ਟਾਟਾ ਨਮਕ ਨਹੀਂ, ਇਹ ਜਿਹੜਾ ਪਾਕਿਸਤਾਨੀ ਇੱਕ ਸੇਂਧਾ ਨਮਕ ਕਹਿੰਦੇ ਆ ਨਾ, ਉਹ ਜ਼ਿਆਦਾ ਉਹ ਯੂਜ਼ ਕਰਨਾ ਚਾਹੀਦਾ ਸਾਨੂੰ, ਟਾਟਾ ਨਮਕ ਤੋਂ ਪਰਹੇਜ਼ ਹੀ ਕਰਨਾ ਚਾਹੀਦਾ ਹੈ। ਨਮਕ ਜਿਹੜਾ ਨਾ ਪਲਾਸਟਿਕ ਦੇ ਭਾਂਡੇ 'ਚ ਨਹੀਂ ਰੱਖਣਾ ਜੀ, ਕੱਚ ਦੇ ਭਾਂਡੇ 'ਚ ਰੱਖੀਏ। ਇਸ ਕਰਕੇ ਤੁਸੀਂ ਇਹ ਨਾ ਕਮੈਂਟ ਕਰਿਓ ਕਿ ਤੁਸੀਂ ਲੂਣਦਾਨੀ ਦੇ ਵਿੱਚ ਨਮਕ ਨਹੀਂ ਰੱਖਿਆ ਹੈਗਾ। ਮੈਂ ਕੱਚ ਦੀ ਹੀ, ਭਾਵੇਂ ਛੋਟੀ ਹੈ ਨਾ, ਮੈਂ ਬਾਰ-ਬਾਰ ਪਾਣਾ ਪਸੰਦ ਕਰ ਲੈਂਦੀ ਹਾਂ, ਪਰ ਇਹ ਆ ਕਿ ਨਮਕ ਮੈਂ ਕੱਚ ਦੇ ਭਾਂਡੇ ਵਿੱਚ ਰੱਖਣਾ ਹੈ। ਹੁਣ ਮਸਾਲਾ ਸਾਡਾ ਭੁੰਨ ਰਿਹਾ ਆ, ਨਮਕ ਪਾ ਦਿੱਤਾ ਹੋਇਆ ਆ। ਜਦੋਂ ਟਮਾਟਰ ਗਲ ਜਾਣਗੇ, ਫਿਰ ਆਪਣੇ ਹੀ ਫਿਰ ਮਸਾਲਾ ਇੱਕ ਗਲ ਵੀ ਜਾਏਗਾ, ਇੱਕ ਭੁੱਜਣਾ ਵੀ ਸਟਾਰਟ ਹੋ ਜਾਏਗਾ। ਓਨਾ ਚਿਰ ਸਾਡੇ ਮਸ਼ਰੂਮ ਜਿਹੜੇ ਨੇ, ਅੱਜ ਇਹਦੇ 'ਚ ਮਸਾਲਾ ਕੀਤਾ ਸੀ, ਇਹਦੇ 'ਚ ਥੋੜਾ ਜਿਹਾ ਪਾਣੀ ਵੀ ਪਾ ਲਵਾਂਗੇ। ਜਿਹੜਾ ਕਿ ਮਟਰ ਅਸੀਂ ਧੋ ਕੇ ਰੱਖੇ ਹੋਏ ਆ, ਪਾਣੀ ਹੈਗਾ ਆ, ਆਪਾਂ ਹਲਦੀ ਪਾ ਦੇਵਾਂਗੇ, ਹਲਦੀ ਪਾਊਡਰ, ਥੋੜਾ ਜਿਹਾ ਜੀਰਾ। ਹਲਦੀ ਜੇਕਰ ਅਸੀਂ ਜਦੋਂ ਮਸਾਲਾ ਪਾਣੀ ਸੁੱਕ ਜਾਂਦਾ ਉਦੋਂ ਪਾਈਏ ਨਾ ਹਲਦੀ ਦਾ, ਫਿਰ ਕੜਵਾਹਟ ਜਿਹੀ ਹੋ ਜਾਂਦੀ। ਐਦਾਂ ਹਲਦੀ ਦਾ ਟੇਸਟ ਵੱਖਰਾ ਹੀ ਹੋਏਗਾ। ਹਲਦੀ ਥੋੜੀ ਜਿਹੀ ਘੱਟ ਲੱਗਦੀ, ਇਹਦੇ 'ਚ ਪਾ ਦੇਣੀ ਹੋਰ। ਹਾਂਜੀ, ਮਸ਼ਰੂਮ ਦੇ ਮੈਂ ਪੀਸ ਕਰ ਲਏ ਆ ਗਰਮ ਗਰਮ ਹੀ, ਤੇ ਆ ਹੁਣ ਮਸਾਲਾ ਵੀ ਸਾਡਾ ਤਕਰੀਬਨ ਭੁੱਜ ਹੀ ਗਿਆ ਆ।
ਉਦੋਂ ਪਾਣੀ ਗਰਮ ਹੋ ਰਿਹਾ ਆ ਤੇ ਆਪਾਂ ਥੋੜਾ ਜਿਹਾ ਪਾਣੀ ਪਾ ਦੇਵਾਂਗੇ ਇਹਦੇ ਵਿੱਚ, ਕਿਉਂਕਿ ਹੁਣ ਮਸਾਲਾ ਭੁੱਜ ਗਿਆ ਆ। ਆ ਦੇਖਿਓ, ਮਸਾਲਾ ਹੁਣ ਜਦੋਂ ਤੇਲ ਛੱਡਣਾ ਚਾਲੂ ਕਰ ਦਵੇ ਤੇ ਸਮਝੋ ਮਸਾਲਾ ਭੁੱਜ ਗਿਆ ਹੈ। ਆਪਾਂ ਹਲਕਾ ਜਿਹਾ ਪਾਣੀ ਇਹਦੇ 'ਚ ਪਾਵਾਂਗੇ, ਨਾਲ ਹੀ ਮਟਰ ਸੁੱਟ ਦੇਵਾਂਗੇ ਇਹਦੇ 'ਚ। ਹਲਕਾ ਜਿਹਾ ਪਾਣੀ ਹੋਰ ਪਾ ਦਿੰਦੇ ਹਾਂ। ਮਟਰ ਥੋੜੇ ਜਿਹੇ ਨਾ ਮਤਲਬ ਹੁਣ ਪੱਕੇ ਪੱਕੇ ਵੀ ਆਂਦੇ ਆ, ਤਾਂ ਥੋੜਾ ਟਾਈਮ ਆਪਾਂ ਨਾ ਮਟਰ ਨੂੰ ਦਵਾਂਗੇ ਇਦਾਂ ਦੋ ਕੁ ਮਿੰਟ ਵਾਸਤੇ। ਫਿਰ ਆਪਾਂ ਇਹਦੇ 'ਚ ਮਸ਼ਰੂਮ ਪਾਉਂਦੇ ਆ। ਉਦੋਂ ਪਾਣੀ ਸਾਡਾ ਗਰਮ ਹੋ ਰਿਹਾ ਆ, ਜਿਹੜਾ ਸਬਜ਼ੀ ਦੇ ਵਿੱਚ ਪਾਣਾ ਆ। ਸਿੰਪਲ ਤਰੀਕੇ ਨਾਲ ਇਹ ਮਸ਼ਰੂਮ ਤੇ ਮਟਰ ਦੀ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਬਹੁਤਾ ਤਾਮ ਝਾਮ ਕਰਨ ਨਾਲੋਂ ਨਾ। ਮਸਾਲੇ ਵੀ ਤੁਹਾਡੇ ਸਾਹਮਣੇ ਤਕਰੀਬਨ ਪਾਏ, ਗਰਮ ਮਸਾਲੇ ਜਿਹੜੇ। ਹਲਕੀ ਜਿਹੀ ਕਾਲੀ ਮਿਰਚ ਦਾ ਹਲਕੀ ਜਿਹੀ ਦੇਣੀ ਹੈ ਟੱਚ, ਇਹ ਜ਼ਿਆਦਾ ਪਾਓ ਤੇ ਗਲੇ ਨੂੰ ਪੈਂਦੀ ਹੈ। ਹੁਣ ਆਪਾਂ ਇਹਦੇ 'ਚ ਮਸ਼ਰੂਮ ਵੀ ਪਾ ਦਿੰਨੇ ਹਾਂ। ਜਦੋਂ ਆਪਾਂ ਮਸ਼ਰੂਮ ਲੈ ਕੇ ਆਉਂਦੇ ਨਾ ਬਾਜ਼ਾਰ ਤੋਂ, ਥੋੜ੍ਹਾ ਜਿਹਾ ਧਿਆਨ ਨਾਲ ਧਿਆਨ ਨਾਲ ਲਈਏ ਨਾ, ਜੇ ਤਾਜ਼ੀ ਹੋਏ ਨਾ ਤੇ ਬਹੁਤ ਹੀ ਵਧੀਆ ਹੋਰ ਹੋਰ ਟੇਸਟ ਬਣਦੀ ਹੈ। ਆਪਾਂ ਨਾ ਗਏ ਸੀ ਬਾਜ਼ਾਰ ਤੇ ਤਾਜ਼ੀ ਅਜੇ ਲੈ ਕੇ ਆਏ ਸੀਗੇ ਦੁਕਾਨ ਤੇ ਦੇਣ ਵਾਸਤੇ, ਅਸੀਂ ਉਦੋਂ ਉਹਨਾਂ ਕੋਲੋਂ ਲਈ ਹੈ। ਮੈਂ ਤੁਹਾਡੇ ਸਾਹਮਣੇ ਬਣਾ ਰਹੇ ਹਾਂ, ਬਿਲਕੁਲ ਤਾਜ਼ੀ ਫਰੈਸ਼ ਮਸ਼ਰੂਮ ਹੈਗੀ ਹੈ।
ਪੱਕ ਲੈਣ ਦੋ ਥੋੜ੍ਹੀ ਜਿਹੀ। ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ ਨਾ ਫਿਰ ਇਹਨੂੰ ਪਾਣੀ ਇਹਦੇ 'ਚ ਫਿਰ ਪਾਵਾਂਗੇ, ਕਿਉਂਕਿ ਪਾਣੀ ਤਾਂ ਸਾਡਾ ਇੱਧਰ ਗਰਮ ਹੋ ਰਿਹਾ ਆ, ਕੋਈ ਮੁਸ਼ਕਲ ਨਹੀਂ ਹੈ। ਆਪਾਂ ਠੰਡਾ ਨਹੀਂ ਪਾਣਾ ਓਨਾ ਚਿਰ ਲਾਗੋਂ। ਖਿਲਾਰੇ ਨੂੰ ਤੁਸੀਂ ਇਗਨੋਰ ਕਰਨਾ। ਸਾਈਡਾਂ ਤੇ ਜਿਹੜਾ ਮਸਾਲਾ ਨਾ, ਇਹਦਾ ਵੀ ਧਿਆਨ ਰੱਖਿਆ ਕਰੋ, ਇਹ ਲਾਹ ਹੀ ਜਾਇਆ ਕਰੋ ਨਾਲ। ਫਿਰ ਜ਼ਿਆਦਾ ਜਦੋਂ ਲਾਲ ਹੋ ਜਾਏ ਨਾ, ਫਿਰ ਕੜਵਾਹਟ ਸਬਜ਼ੀ ਦੇ ਵਿੱਚ ਆ ਜਾਂਦੀ ਹੈ। ਆਪਾਂ ਨਾ ਹੁਣ ਉਹਨਾਂ ਨੂੰ ਹੋ ਗਏ ਤਿੰਨ ਚਾਰ ਮਿੰਟ ਭੁੱਜਦਿਆਂ, ਆਪਾਂ ਪਾਣੀ ਪਾ ਦੇਵਾਂਗੇ ਇਹਦੇ 'ਚ। ਪਾਣੀ ਵੀ ਲਿਮਟ 'ਚ ਪਾਣਾ ਹੈ, ਜਿਹੜੇ ਕਿ ਮਟਰ ਤੇ ਮਸ਼ਰੂਮ ਜਿਹੜੇ ਨੇ ਗਲ ਜਾਣ ਤੇ ਆਪਣੀ ਸਬਜ਼ੀ ਜਿਹੜੀ ਹੈ, ਜ਼ਿਆਦਾ ਇਹ ਤਰੀ ਵਾਲੀ ਨਹੀਂ ਚੰਗੀ ਲੱਗਦੀ ਹੈਗੀ, ਰਸ ਮਿੱਸੀ ਜਿਹੀ ਸਵਾਦ ਲੱਗਦੀ ਹੈ। ਤੇ ਪਾਣੀ ਆਪਾਂ ਬਾਰ-ਬਾਰ ਨਹੀਂ ਪਾਵਾਂਗੇ, ਜਿੰਨਾ ਪਾਣੀ ਪਾਣਾ ਨਾ ਇੱਕੋ ਵਾਰੀ ਬਸ ਹੁਣ ਪਾ ਦਿੱਤਾ ਆ, ਦੁਬਾਰਾ ਪਾਣੀ ਨਹੀਂ ਪਾਵਾਂਗੇ।